ਸਾਵਣ ਦੇ ਮਹੀਨੇ ਜਿੱਥੇ ਜਗ੍ਹਾ ਜਗ੍ਹਾ ਖਾਸ ਤੌਰ ਤੇ ਪੇਂਡੂ ਇਲਾਕਿਆਂ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ, ਉੱਥੇ ਪੁਰਾਤਨ ਵਿਰਸੇ ਦੀ ਪਰੰਪਰਾ ਨੂੰ ਬਰਕਰਾਰ ਰੱਖਦਿਆਂ ਭਾਰਤੀ ਜਨਤਾ ਪਾਰਟੀ ਮਹਿਲਾ ਵਿੰਗ ਜਲੰਧਰ ਵੱਲੋਂ ਨੈਸ਼ਨਲ ਹਾਈਵੇ ਜਲੰਧਰ ਸਥਿਤ ਬੰਬੇ ਵੈਜੀਟੇਰੀਅਨ ਵਿਖੇ ਤੀਆਂ ਦੇ ਤਿਉਹਾਰ ਦਾ ਸਮਾਗਮ ਦਾ ਆਯੋਜਨ ਕੀਤਾ ਗਿਆ। ਜਲੰਧਰ ਮਹਾਨਗਰ ਮਹਿਲਾ ਮੋਰਚਾ ਪ੍ਰਧਾਨ ਸ਼ਮਾ ਚੌਹਾਨ ਦੀ ਅਗਵਾਈ ਵਿੱਚ ਅਤੇ ਮੰਡਲ 17 ਦੇ ਪ੍ਰਧਾਨ ਮੈਡਮ ਰਜਨੀ ਬਾਲਾ ਦੇ ਸਹਿਯੋਗ ਨਾਲ ਮਨਾਏ ਇਸ ਤਿਉਹਾਰ ਵਿੱਚ ਜਲੰਧਰ ਕੈਂਟ ਇਲਾਕੇ ਤੋਂ ਵੱਡੀ ਗਿਣਤੀ ਵਿੱਚ ਸਮਸਤ ਮਹਿਲਾ ਮੋਰਚਾ ਸੰਘ ਪੁੱਜਾ ਤੇ ਇਲਾਕੇ ਦੀਆਂ ਔਰਤਾਂ, ਮੁਟਿਆਰਾਂ ਦੇ ਨਾਲ-ਨਾਲ ਬੱਚਿਆਂ ਨੇ ਵੀ ਇਸ ਤਿਉਹਾਰ ਦਾ ਆਨੰਦ ਮਾਣਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਸ਼ਮਾ ਚੌਹਾਨ ਅਤੇ ਵਿਸ਼ੇਸ਼ ਮਹਿਮਾਨ ਵਜੋਂ ਮਹਿਲਾ ਮੋਰਚਾ ਮਹਾਮੰਤਰੀ ਮੈਡਮ ਸ਼ਾਲੂ ਉਪਸਥਿਤ ਰਹੇ। ਇਸ ਮੌਕੇ ਭਾਰਤੀ ਜਨਤਾ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਮਹਿਲਾ ਵਿੰਗ ਤੋਂ ਅਜ਼ੀਮ ਸ਼ਖਸੀਅਤਾਂ ਤੇ ਪਾਰਟੀ ਦੇ ਮੰਨੇ ਪਰਮੰਨੇ ਚਿਹਰੇ ਮੌਜੂਦ ਰਹੇ। ਸਮਾਗਮ ਵਿੱਚ ਮੈਨੇਜਮੈਂਟ ਵੱਲੋਂ ਸਾਰਿਆਂ ਲਈ ਹੀ ਖਾਣੇ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਤੇ ਮੁੱਖ ਮਹਿਮਾਨਾਂ ਅਤੇ ਹੋਰ ਸ਼ਖਸੀਅਤਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਸਮਾਗਮ ਇੰਨਾ ਆਕਰਸ਼ਿਤ ਰਿਹਾ ਕਿ ਦੇਖ ਕੇ ਹਰ ਕੋਈ ਦੇਖਦਾ ਹੀ ਰਹਿ ਗਿਆ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ।
समागम पहले तो मैं सारी बहनों को अपनी
ਸਾਥੀਓ,
रजनीकांता
ਰਜਨੀ ਬਾਲਾ।
बाला को बधाई देती हूँ और तीज का त्यौहार को सबको मुबारकबाद हो और मेरी बहनें इसी तरह मिलजुल के हमारे समाज को एक अच्छा संदेश जाता है कि हमारे महिला मोर्चा की जो सदस्य हैं और अच्छे कार्य करती है। मैं इन सब बहनों को बहुत बहुत मुबारकबाद देती हूँ।
ਸੇਵਿਕਾ ਰਜਨੀ ਬਾਲਾ, ਉਹਦੇ ਨਾਲ ਨਾਲ ਭਾਰਤੀ ਜਨਤਾ ਪਾਰਟੀ ਮਹਿਲਾ ਮੋਰਚਾ ਦੀ ਮੰਡਲ ਪ੍ਰਧਾਨ 17। ਅੱਜ ਜਿਹੜਾ ਆ ਤੀਆਂ ਦਾ ਮੇਲਾ ਜਿਹੜਾ ਆ ਮਹਿਲਾ ਮੋਰਚਾ ਦੀ ਤਰਫ ਤੇ ਮੈਡਮ ਸ਼ਮਾ ਚੌਹਾਨ ਜੀ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਇਹ ਬੰਬੇ ਵੈਜੀਟੇਰੀਅਨ ਜਲੰਧਰ ਰੋਡ ਤੇ ਕਰਵਾਇਆ ਜਾ ਰਿਹਾ ਹੈ ਔਰ ਸਾਡੇ ਵਿੱਚ ਸਾਰੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ। ਮੇਰੇ ਵੱਲੋਂ ਸਾਰਿਆਂ ਨੂੰ ਪਹਿਲਾਂ ਤਾਂ ਤੀਜ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਇਸ ਮੇਲੇ ਦਾ ਕਾਰਨ ਇਹ ਆ ਕਿ ਸਾਰੀਆਂ ਭੈਣਾਂ ਦਾ ਸਾਡਾ ਰੁਝਾਨ ਸੀ ਕਿ ਜਿਹੜਾ ਮੇਲਾ ਆ ਕੈਂਟ ਦੇ ਵਿੱਚ ਮੰਡਲ 17 ਦੇ ਵਿੱਚ ਕਰਵਾਇਆ ਜਾਵੇ ਤੇ ਇਸ ਵਿੱਚ ਜਿਹੜੇ ਸਾਡੇ ਮੁੱਖ ਮਹਿਮਾਨ ਆ ਮੈਡਮ ਸ਼ਮਾ ਚੌਹਾਨ ਸਾਡੇ ਵਿੱਚ ਪਹੁੰਚੇ ਆ ਤੇ ਉਹਨਾਂ ਦੇ ਪਹੁੰਚਣ ਦੇ ਨਾਲ ਜਿਹੜਾ ਚਾਰ ਚੰਨ ਹੋਰ ਵੀ ਲੱਗ ਗਿਆ ਕਿ ਹੋਰ ਵੀ ਰੌਣਕਾਂ ਜਿਹੜੀਆਂ ਸਾਡੀਆਂ ਵੱਧ ਗਈਆਂ। ਇਹ ਤੋਂ ਵੱਧ ਤੋਂ ਵੱਧ ਜਿਹੜੀਆਂ ਮਹਿਲਾਵਾਂ ਆ ਇਸ ਵਿੱਚ ਭਾਗ ਲੈ ਰਹੀਆਂ ਆ ਗਿੱਧੇ ਭੰਗੜੇ ਵਿੱਚ, ਜਿਹੜਾ ਸਾਡਾ ਪੁਰਾਤਨ ਵਿਰਸਾ ਆ ਸਾਰਾ ਸਚਿਆ ਹੋਇਆ।
ਪੁਰਾਤਨ ਵਿਰਸੇ ਦੀ ਗੱਲ ਚੱਲ ਰਹੀ ਹੈ, ਕਿਸੇ ਪਿੰਡਾਂ ਵਿੱਚ ਵੀ ਇਹੋ ਜਿਹੇ ਸਮਾਗਮ ਉਲੀਕੇ ਜਾ ਸਕਦੇ, ਇਹੀ ਜਗ੍ਹਾ ਕਿਉਂ ਚੁਣੀ ਗਈ?
ਇਹ ਜਗ੍ਹਾ ਸਰ ਤਾਂ ਚੁਣੀ ਗਈ ਹੈ ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਬਾਰਿਸ਼ਾਂ ਦਾ ਟਾਈਮ ਹੈਗਾ ਆ ਤੇ ਪਿੰਡਾਂ ਦੇ ਵਿੱਚ ਤੁਸੀਂ ਦੇਖਿਆ ਸੀ ਕਈ ਮੇਲੇ ਤਾਂ ਅਸੀਂ ਖੁੱਲ੍ਹੇ ਆਮ ਵੀ ਕਰਾਏ ਆ, ਪਰ ਵਿੱਚੇ ਹੀ ਬਾਰਿਸ਼ ਆਉਣ ਦੇ ਕਾਰਨ ਮੇਲੇ ਖਰਾਬ ਹੋ ਰਹੇ ਸੀ। ਇਸ ਕਰਕੇ ਅਸੀਂ ਸੋਚਿਆ ਕਿ ਹਾਲ ਦੇ ਵਿੱਚ ਕਰਾਇਆ ਜਾਵੇ ਤਾਂ ਕਿ ਜਿਹੜਾ ਅਸੀਂ ਬਾਰਿਸ਼ ਤੋਂ ਵੀ ਬਚ ਸਕੀਏ ਜਿੱਦਾਂ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਪੁਰਾਣੇ ਵਿਰਸੇ ਨੂੰ ਤੇ ਅੱਜ ਦੇ ਵਿਰਸੇ ਨੂੰ?
ਪਰ ਜੇ ਦੇਖਿਆ ਜਾਵੇ ਤਾਂ ਪੁਰਾਣਾ ਵਿਰਸਾ ਅੱਜ ਦੇ ਵਿਰਸੇ ਨੂੰ ਜਦੋਂ ਅਸੀਂ ਦਰਸਾਉਂਦੇ ਹਾਂ ਤਾਂ ਯਾਦ ਆਉਂਦੀ ਹੈ ਕਿ ਸਾਡਾ ਪੁਰਾਣਾ ਵਿਰਸਾ ਜਿਹੜਾ ਉਹ ਤਾਜ਼ਾ ਯਾਦਾਂ ਜਿਹੜੀਆਂ ਹੋ ਰਹੀਆਂ ਸਾਡੀਆਂ।
ਤੁਹਾਨੂੰ ਕੀ ਲੱਗਦਾ, ਅੱਜ ਕੱਲ੍ਹ ਦਾ ਵਿਰਸਾ ਨਸ਼ਿਆਂ 'ਚ ਡੁੱਬਿਆ ਹੈ?
ਜਿਹੜਾ ਉਹ ਤਾਂ ਤੁਹਾਨੂੰ ਪਤਾ ਹੀ ਆ, ਜਿਹੜਾ ਦਰਿਆ ਜਿਹੜਾ ਨਸ਼ਿਆਂ ਦਾ ਵਹਿ ਰਿਹਾ ਆ, ਉਹ ਬਹੁਤ ਡੂੰਘੀ ਤਰ੍ਹਾਂ ਜਿਹੜਾ ਵਹਿ ਗਿਆ ਆ। ਜੇਕਰ ਅਸੀਂ ਇਹ ਸੱਭਿਆਚਾਰ ਅੱਗੇ ਲੈ ਕੇ ਆਵਾਂਗੇ, ਖੇਡਾਂ ਵਿੱਚ ਬੱਚਿਆਂ ਨੂੰ ਅੱਗੇ ਲੈ ਕੇ ਆਵਾਂਗੇ, ਹੋ ਸਕਦਾ ਨਸ਼ਿਆਂ ਨੂੰ ਜਿਹੜੀ ਆ ਠੱਲ੍ਹ ਪੈ ਸਕੇ।
ਅੱਜ ਕੱਲ੍ਹ ਦੀ ਫੀਮੇਲ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਫਿਰ?
ਮੈਂ ਸਾਰੀਆਂ ਫੀਮੇਲਸ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਜਿਹੜਾ ਆਪਣਾ ਵਿਰਸਾ ਹੈ ਉਹ ਸੰਭਾਲ ਕੇ ਰੱਖੋ। ਆਪਣੇ ਬੱਚਿਆਂ ਨੂੰ ਵੀ ਇਹ ਦੱਸੋ ਕਿ ਇਹ ਵਿਰਸੇ ਦਾ ਮਤਲਬ ਕੀ ਆ ਔਰ ਕਿੱਦਾਂ ਇਸ ਵਿਰਸੇ ਨੂੰ ਸੰਭਾਲ ਕੇ ਰੱਖਣਾ ਹੈ। ਆਪਣੇ ਬੱਚਿਆਂ ਨੂੰ ਜਿਹੜਾ ਨਸ਼ਿਆਂ ਤੋਂ ਦੂਰ ਕਿੱਦਾਂ ਕਰਨਾ ਹੈ, ਉਹਨਾਂ ਨੂੰ ਖੇਡਾਂ ਵਿੱਚ ਪਾਓ, ਉਹਨਾਂ ਨੂੰ ਆਪਣੇ ਪੁਰਾਤਨ ਵਿਰਸੇ ਦੇ ਵਿੱਚ ਮੇਲਿਆਂ 'ਚ ਲੈ ਕੇ ਆਓ, ਉਹਨਾਂ ਨੂੰ ਦੱਸੋ ਕਿ ਮੇਲਾ ਕਿਉਂ ਕਰਵਾਇਆ ਜਾਂਦਾ, ਚੱਕੀਆਂ ਦਾ ਮਤਲਬ, ਚਰਖਿਆਂ ਦਾ ਮਤਲਬ ਕੀ ਆ, ਇਹ ਸਾਡੇ ਬਜ਼ੁਰਗ ਕਿੱਦਾਂ ਇਹਨਾਂ ਨੂੰ ਸੰਭਾਲ ਕੇ ਰੱਖਦੇ ਸੀ।
ਠੀਕ।